ਚੱਲ ਰਹੀਆਂ ਸਟੇਟਸਾਂ ਤੇ, ਗਾਲਾਂ ਚੱਲ ਰਹੀਆਂ ਸਟੇਟਸਾਂ ਤੇ, ਸੁੰਨ ਮੁੱਕੀ ਚੱਲ ਰਹੀ ਹੈ ਹਰ ਇੱਕ ਸਟੇਟਸਾਂ ਤੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਬਖਸ਼ੇ। ਇਹ ਦੁਨੀਆ ਕਿੱਧਰ ਨੂੰ ਚਲੀ ਜਾਂਦੀ ਆ? ਤੁਸੀਂ 666 ਦੀ ਮੋਹਰ ਉਡੀਕ ਰਹੇ ਆ, ਮੋਹਰਾਂ ਤੁਹਾਡੇ ਤੇ ਲੱਗੀਆਂ ਹੋਈਆਂ ਮੇਰੇ ਭੈਣੋ ਤੇ ਭਰਾਵੋ, ਆਨਲਾਈਨ ਮੋਹਰਾਂ ਲੱਗੀਆਂ ਹੋਈਆਂ ਤੁਹਾਡੇ ਉੱਤੇ। ਹਾਲੇਲੂਇਆ। ਜਿਹੜਾ ਸ਼ੈਤਾਨ ਆ, ਉਹ ਸੋਚ ਦੇ ਜ਼ਰੀਏ ਵਾਰ ਕਰਦਾ। ਜਿਹੜੀ ਤੁਹਾਡੀ ਸੋਚ ਆ, ਉਹ ਆਨਲਾਈਨ ਵੀ ਬਦਲ ਸਕਦੀ ਆ। ਹਾਲੇਲੂਇਆ। ਉਹ ਆਨਲਾਈਨ ਵੀ ਕੋਈ ਚੀਜ਼ ਦੇਖ ਕੇ ਤੁਹਾਡੀ ਸੋਚ ਪ੍ਰਭਾਵਿਤ ਹੋ ਸਕਦੀ ਆ। ਇਹਦਾ ਮਤਲਬ ਆਨਲਾਈਨ ਵੀ ਸ਼ੈਤਾਨ ਤੁਹਾਡੇ ਉੱਤੇ ਵਾਰ ਕਰ ਸਕਦਾ। ਇੰਟਰਨੈਟ ਸਾਰਾ ਸ਼ੈਤਾਨ ਦਾ ਬਣਾਇਆ ਹੋਇਆ ਆ, ਉਹਨੇ ਆਪਣੇ ਕੰਮ ਲਈ ਬਣਾਇਆ ਆ। ਹਾਲੇਲੂਇਆ। ਉਹਨੇ ਆਪਣੇ ਕੰਮ ਲਈ ਬਣਾਇਆ ਹੋਇਆ ਆ। ਪਰਮੇਸ਼ਰ ਦੇ ਦਾਸ, ਪਰਮੇਸ਼ਰ ਦੇ ਸੱਚੇ ਲੋਕ ਇੰਟਰਨੈਟ ਦਾ ਥੋੜਾ ਜਿਹਾ ਹਿੱਸਾ ਲੈ ਕੇ ਉਹਨੂੰ ਇਸਤੇਮਾਲ ਕਰ ਰਹੇ ਆ ਪਰਮੇਸ਼ਰ ਦੇ ਕੰਮ ਲਈ। ਪਰ ਮੇਰੇ ਭੈਣ ਤੇ ਭਰਾਵੋ, ਪਰਮੇਸ਼ਰ ਦੇ ਕੰਮ ਲਈ ਇੰਟਰਨੈਟ 5% ਯੂਜ਼ ਹੋ ਰਿਹਾ ਆ। ਗੌਰ ਕਰਿਓ, ਸ਼ੈਤਾਨ 95% ਇੰਟਰਨੈਟ ਯੂਜ਼ ਕਰ ਰਿਹਾ। ਹਾਲੇਲੂਇਆ। ਤੁਹਾਨੂੰ ਆਪਣੇ ਈਮਾਨ ਤੋਂ ਡੇਗਣ ਵਾਸਤੇ। ਹਾਲੇਲੂਇਆ। ਖੁਦਾਵੰਦ ਖੁਦਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਦੂਸਰੀ ਗੱਲ, ਇਨਸਾਨ ਦੂਸਰਿਆਂ ਦੀਆਂ ਗਲਤੀਆਂ ਫੜ